ਐਕਸ਼ਨ ਵੀ ਆ, ਰੋਮਾਂਸ ਵੀ ਆ, ਸਭ ਕੁਝ ਹੈ ਇਸ ਮੂਵੀ 'ਚ ਆ। ਤੁਸੀਂ ਸ਼ੌਕਡ ਹੋ ਜਾਓਗੇ ਕਿ ਇਹ ਵਾਲਾ ਹੀਰੋ ਰੋਮਾਂਸ ਵੀ ਕਰ ਸਕਦਾ ਆ। ਜਿਹੜੇ ਵੀ ਦੇਖਣ ਆਣਗੇ ਉਹ ਸ਼ੌਕਡ ਹੋਣਗੇ ਸੀਰੀਅਸਲੀ। Warning one, Warning two enjoy ਕੀਤਾ, ਇਹਦੇ 'ਚ ਤੁਸੀਂ ਹੋਰ ਵੀ ਜ਼ਿਆਦਾ ਇੰਜੋਏ ਕਰੋਗੇ।
ਬਹੁਤ ਘੈਂਟ ਜੀ, ਮੈਂ ਹੁਣੇ ਕਹਿ ਕੇ ਹਟਿਆ ਵੀ ਬਹੁਤ ਸਿਨੇਮੈਟਿਕ ਤਰੀਕੇ ਦੇ ਨਾਲ ਤੇ ਬਹੁਤ ਘੈਂਟ ਤਰੀਕੇ ਨਾਲ ਬਣਾਈ ਗਈ ਹੈ ਤੇ ਸਵਾਦ ਆ ਗਿਆ ਜੀ ਦੇਖ ਕੇ।
ਤੇ ਮੈਂ ਇਸ ਫਿਲਮ ਦੇ ਵਿੱਚ ਬਤੌਰ ਆਰਟਿਸਟ ਕੰਮ ਕੀਤਾ ਹੈਗਾ ਪ- ਪੰਮੇ ਬਾਈ ਨਾਲ, ਅ, ਪ੍ਰਿੰਸ ਬਾਈ, ਔਰ ਬਹੁਤ ਵਧੀਆ ਫਿਲਮ ਉਹਨਾਂ ਨਾਲ ਰਹਿ ਕੇ ਕੰਮ ਕਰਨ ਦਾ ਉਹਨਾਂ ਦੇ ਨਾਲ ਮੈਨੂੰ ਬਹੁਤ ਵਧੀਆ ਤਜਰਬਾ ਹੋਇਆ ਵਾ ਤੇ ਬਹੁਤ ਵਧੀਆ ਗੁੱਡ ਫੀਲ ਕੀਤਾ ਜੀ। ਕਾਮੇਡੀ ਦੇ ਵਿੱਚ ਦੇਖਿਆ ਹੈਗਾ ਵਾ ਤੇ ਸਭ ਤੋਂ ਵੱਡੀ ਗੱਲ ਆ ਵੀ ਉਹ ਇਨਸਾਨ ਬਹੁਤ ਵਧੀਆ ਵਾ ਜੀ।
ਸਾਰੀ ਫਿਲਮ ਸਟੋਰੀ ਵਧੀਆ ਵੀਰੇ, ਸਟੋਰੀ ਵਗੈਰਾ ਸਾਰਾ ਨਵੀਂ ਹੈ ਜੀ। ਪੰਜ ਆਊਟ ਆਫ ਪੰਜ ਹੈ ਭਾਜੀ, ਵਧੀਆ, ਮੈਨੂੰ ਤਾਂ ਬਹੁਤ ਵਧੀਆ।
ਹਾਂਜੀ, I really enjoyed. ਸਾਰਿਆਂ ਨੂੰ ਆਉਣਾ ਚਾਹੀਦਾ ਹੈ। This movie is so beautiful movie, ਜਿਹਦਾ ਐਕਸ਼ਨ ਵੀ ਆ, ਰੋਮਾਂਸ ਵੀ ਆ, ਸਭ ਕੁਝ ਹੈ ਇਸ ਮੂਵੀ 'ਚ ਆ।
ਅੱਛਾ, ਮਤਲਬ ਰੋਮਾਂਸ ਦੇਖਣ ਨੂੰ ਮਿਲਿਆ ਮਤਲਬ?
ਹਾਂ ਹਾਂ, ਤੁਸੀਂ ਸ਼ੌਕਡ ਹੋ ਜਾਓਗੇ ਕਿ ਇਹ ਵਾਲਾ ਹੀਰੋ ਰੋਮਾਂਸ ਵੀ ਕਰ ਸਕਦਾ ਆ। ਜਿਹੜੇ ਵੀ ਦੇਖਣ ਆਣਗੇ ਉਹ ਸ਼ੌਕਡ ਹੋਣਗੇ ਸੀਰੀਅਸਲੀ।
ਮਤਲਬ ਤੁਹਾਨੂੰ ਪਸੰਦ ਆਈ ਫਿਲਮ?
ਮੈਂ ਮੈਨੂੰ ਕੀ, ਸਭ ਨੂੰ ਪਸੰਦ ਆਊਗੀ। ਵਾਰਨਿੰਗ ਵਨ, ਵਾਰਨਿੰਗ ਟੂ ਇੰਜੋਏ ਕੀਤਾ, ਇਹਦੇ 'ਚ ਤੁਸੀਂ ਹੋਰ ਵੀ ਜ਼ਿਆਦਾ ਇੰਜੋਏ ਕਰੋਗੇ ਆ।
ਤੁਸੀਂ ਤਾਂ ਪੂਰਾ ਸਪੈਸ਼ਲ ਟਾਈਮ ਕੱਢ ਕੇ ਆਏ ਮੈਨੂੰ ਲੱਗਦਾ।
ਐਗਜ਼ੈਕਟਲੀ, ਮਤਲਬ ਅਸਾਂ- ਅਸੀਂ ਕਿਤੇ ਹੋਰ ਜਾਣਾ ਸੀਗਾ, ਅਸੀਂ ਸਿਰਫ ਇੱਕ ਪ੍ਰੀਮੀਅਰ ਅਟੈਂਡ ਕਰਨ ਆਏ, ਬਟ ਮੂਵੀ ਇੰਨੀ ਜ਼ਿਆਦਾ ਵਧੀਆ ਸੀ, ਸਾਰੀ ਮੂਵੀ ਦੇਖ ਕੇ ਬਾਹਰ ਆਏ ਯਾ।
ਤੇ ਮਤਲਬ ਮੇਨ ਪੰਮੇ ਦਾ ਕੀ ਵਧੀਆ ਲੱਗਿਆ? ਮਤਲਬ ਤੁਸੀਂ ਚਲੋ ਪੰਮੇ ਦੀ ਅੱਗੇ ਪਹਿਲੇ ਹੀ ਫਿਲਮਾਂ ਦੇਖੀਆਂ, ਹੋਰ ਕਿਹੜੇ ਕਿਹੜੇ ਆਰਟਿਸਟ ਦੇ ਵਧੀਆ ਲੱਗਿਆ ਕੰਮ?
ਮਤਲਬ ਜਿਹਦੇ ਜਿਹੜੇ ਮੈਨੂੰ ਨਾਮ ਤਾਂ ਦੇਖੋ ਸਾਰਿਆਂ ਦੇ ਟੂ ਬੀ ਫਰੈਂਕ ਪਤਾ ਨਹੀਂਗਾ, ਜਿਹੜੇ ਉਹਨਾਂ ਦੇ ਆਪੋਜ਼ਿਟ ਦੇ ਵਿੱਚ ਸੀਗੇ ਉਹ ਉਹ ਤਾਂ ਬਹੁਤ ਅੱਛੇ ਐਕਟਰ ਮੈਨੂੰ ਲੱਗੀ ਲੱਗਿਆ। Even Bhumika Sharma is doing so good. ਹਾਂ, ਮੈਨੂੰ ਯਕੀਨ ਹੀ ਨਹੀਂ ਹੋਇਆ ਕਿ ਇਹ ਕੁੜੀ ਇੰਨੀ ਅੱਛੀ ਐਕਟਰੈਸ ਹੈਗੀ ਆ। She is doing so good, yeah.
ਬਿਲਕੁਲ, thank you so much. ਕਿੰਨੇ ਨੰਬਰ ਨੰਬਰ ਕਿੰਨਾ ਦੇਣਾ ਚਾਹੋਗੇ ਅਗਰ?
ਮੈਂ ਦਸ ਚੋਂ ਨੌਂ ਪੁਆਇੰਟ ਪੰਜ।
ਅੱਛਾ, ਪੰਜ ਕੁ ਪਰਸੈਂਟ ਤਾਂ
ਮਤਲਬ ਨਹੀਂ ਨਹੀਂ, ਐਕਚੁਅਲ ਚ ਪਤਾ ਕੀ ਹੈ, ਬਿਲਕੁਲ ਗ੍ਰੇਟ ਆ ਲੋ। ਮਤਲਬ ਮੈਂ ਇੱਕ ਪੋਜ਼ਿਟਿਵ ਪੂਰਾ ਦਿੱਤਾ ਆ। ਦੇਣ ਵਾਲੇ ਕਹਿਣਗੇ ਦਸ ਚੋਂ ਦਸ, ਨਹੀਂ, ਹਮੇਸ਼ਾ ਬਹੁਤ ਸੋਹਣੀ ਮੂਵੀ ਆ, ਕਿਉਂਕਿ ਕਿਸੇ ਵੀ ਚੀਜ਼ ਦੇ ਪੂਰੇ ਨੰਬਰ ਕਦੇ ਵੀ ਨਹੀਂ ਹੁੰਦੇ ਹੁੰਦੇ, ਰਾਈਟ? ਹਾਂ, ਐਗਜ਼ੈਕਟਲੀ।
ਸਕੂਲ ਤੋਂ ਨਹੀਂ ਪੂਰੇ ਆਉਂਦੇ ਸੀ।
ਮਤਲਬ ਇਹ ਵੈਸੇ ਤਾਂ ਦਸ ਆਊਟ ਆਫ ਦਸ ਚੋਂ ਵੀਹ ਨੰਬਰ ਹੀ ਦੇਣੇ ਬਣਦੇ ਆ, ਪਰ ਇੱਕ ਮੈਂ ਇੱਕ ਆਪਣਾ ਫੀਡਬੈਕ ਹੈ ਦਸ, ਨੌਂ ਪੁਆਇੰਟ ਪੰਜ, ਯਾ ਬਹੁਤ ਸੋਹਣੀ ਮੂਵੀ ਆ।
Thank you. ਮੈਂ ਤੁਸੀਂ ਕੀ ਕਰਦੇ ਹੋ ਵੈਸੇ?
I am makeup artist and <laughs> yeah yeah <laughs> yeah I am
ਅੱਛਾ, ਤੁਸੀਂ ਵੀ artist, makeup artist ਹੋ। ਮੈਂ ਤੁਹਾਡਾ makeup ਵੀ ਦੇਖ ਰਿਹਾ ਸੀ ਸ਼ਾਇਦ ਮੈਂ।
<laughs> yeah, I am makeup artist, yeah.
ਨਾਮ ਕੀ ਤੁਹਾਡਾ ਜੀ?
Sonam Puri.
ਤੇ ਕਿ- ਕਿੱਥੇ ਕਿੰਨਾ ਕਿੰਨਾ ਦੇ ਹੁਣ ਤੱਕ ਤੁਸੀਂ ਪ- ਪੰਜਾਬੀ ਇੰਡਸਟਰੀ ਜਾਂ ਬੰਬੇ?
I have my own salon. Yeah, yeah, I am doing.
ਮਤਲਬ ਇੰਡਸਟਰੀ ਤੁਸੀਂ ਆਪ।
ਮੇਰੇ ਹਸਬੈਂਡ ਇਸ ਲਾਈਨ 'ਚ ਹੈ, that's why I'm coming with him.
ਅੱਛਾ ਅੱਛਾ,
Yeah, <laughs> I am just attendant. ਹਾਂਜੀ ਹਾਂਜੀ, ਬਹੁਤ ਸੋਹਣੀ ਮੂਵੀ ਹੈ, ਸਭ ਨੂੰ ਆ ਕੇ ਦੇਖਣੀ ਚਾਹੀਦੀ ਆ। Thank you.
ਬਹੁਤ ਘੈਂਟ ਜੀ, ਮੈਂ ਹੁਣੇ ਕਹਿ ਕੇ ਹਟਿਆ ਵੀ ਬਹੁਤ ਸਿਨੇਮੈਟਿਕ ਤਰੀਕੇ ਦੇ ਨਾਲ ਤੇ ਬਹੁਤ ਘੈਂਟ ਤਰੀਕੇ ਨਾਲ ਬਣਾਈ ਗਈ ਹੈ ਤੇ ਸਵਾਦ ਆ ਗਿਆ ਜੀ ਦੇਖ ਕੇ ਜੀ।
ਸਵਾਦ ਆ ਗਿਆ। ਮਤਲਬ ਤੁਸੀਂ ਕੀ ਕਰਦੇ ਹੋ ਵੈਸੇ? ਤੁਸੀਂ ਤਾਂ ਨਹੀਂ ਐਕਟਰ ਹੈਗੇ?
ਨਹੀਂ ਨਹੀਂ, ਮੈਂ ਐਕਟਰ ਨਹੀਂ ਹੈਗਾ, ਮੈਂ ਸਿੰਗਰ ਹਾਂ ਫਿਲਹਾਲ ਜੀ। ਤੇ ਜੀ ਤਾਂ ਮੈਂ ਆਸਟ੍ਰੇਲੀਆ ਤੋਂ ਆਇਆ ਸਪੈਸ਼ਲ ਤੇ ਫਿਰ ਜੀ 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 ਜੀ
ਓਕੇ, ਤੁਸੀਂ ਆਸਟ੍ਰੇਲੀਆ ਤੋਂ ਆਏ। ਹਾਂ, ਤੇ ਉੱਥੇ ਮਤਲਬ ਹੁਣ ਇੱਥੇ ਸਿੰਗਿੰਗ ਉੱਥੇ ਵੀ ਚੱਲ ਰਹੀ, ਇੱਥੇ ਵੀ?
ਜੀ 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 ਮੇਰੇ ਤਿੰਨ ਕੁ ਗਾਣੇ ਹੋ ਗਏ ਰਿਲੀਜ਼ ਜੀ, ਤੇ ਹੁਣ ਗਾਣੇ ਕਰ ਰਹੇ ਆ, ਸ਼ੂਟਸ ਵਗੈਰਾ ਕਰ ਰਹੇ ਆ, ਤੇ ਪ੍ਰਿੰਸ ਭਾਈ ਉਹਨਾਂ ਦਾ ਪਿਆਰ ਆ, ਤਾਂ ਕਰਕੇ ਇੱਧਰ ਆਏ ਹੋਏ ਆ।
ਪੰਜਾਬ ਤੇ ਆਸਟ੍ਰੇਲੀਆ, ਅੱਜ ਪੰਜਾਬ ਦੇ ਸਿਨੇਮੇ 'ਚ ਫਿਲਮਾਂ ਦੇਖੀਆਂ, ਉਧਰ ਫਿਲਮਾਂ ਦੇਖਣ ਫਰਕ ਕੀ ਲੱਗਦਾ?
ਫਰਕ ਹੁਣ ਤਾਂ ਹੀ ਮੈਨੂੰ ਲੱਗਦਾ ਮੈਚ ਹੋ ਜਾਣਾ ਕੰਮ, ਹੁਣ ਤਾਂ ਨੇੜੇ ਹੀ ਐਕਸ਼ਨ ਦੇ ਵਿੱਚ ਤਾਂ ਆਪਾਂ ਨੇੜੇ ਤੇੜੇ ਹੀ ਆ ਬਸ।
ਨਹੀਂ, ਵੈਸੇ ਜਿਵੇਂ ਉੱਥੇ ਮਾਹੌਲ ਹੁੰਦਾ ਹੈ, ਇੱਥੋਂ ਦੇ ਮਾਹੌਲ ਲੋਕ ਸੁਣਨਾ ਚਾਹੁੰਦੇ ਨੇ, ਜਿਵੇਂ ਉੱਥੇ ਦੇ ਸਿਨੇਮਿਆਂ ਦਾ ਹਾਲ, ਮਤਲਬ ਮਾਹੌਲ ਹੈ ਉੱਥੇ, ਜੋ ਵੈਸੇ ਹੁੰਦੇ ਤਾਂ ਪੰਜਾਬੀ ਨੇ ਸਾਰੇ।
ਜੀ ਜੀ ਮਾਹੌਲ ਦਾ ਫਰਕ ਇਹੀ ਹੈ ਜੀ, ਇੱਥੇ I think ਥੋੜ੍ਹਾ ਜਿਹਾ ਜ਼ਿਆਦਾ ਫਿਲਮਾਂ ਨੂੰ ਲੈ ਕੇ ਥੋੜ੍ਹਾ ਜਿਹਾ ਕਰੇਜ਼ ਜ਼ਿਆਦਾ ਤੇ ਥੋੜ੍ਹਾ ਜਿਹੀ ਜਿਹੜਾ ਇੰਟਰਸਟ ਜ਼ਿਆਦਾ, ਤੇ ਆਹੀ ਫਰਕ ਲੱਗਿਆ ਮੈਨੂੰ ਤਾਂ ਫਿਲਹਾਲ। ਬਟ ਜਿਹੜੀ ਕੀ ਕਹਿੰਦੇ ਨੇ ਆਡੀਅੰਸ ਦੀ ਇੱਕ ਫਿਲਮ ਪ੍ਰਤੀ ਓਪੀਨੀਅਨ ਹੁੰਦੇ ਨੇ, ਵਿਊ ਹੁੰਦੇ ਨੇ, ਉਹ ਬਹੁਤ ਕਮਾਲ ਦੇ ਆ ਸਾਰਿਆਂ ਦੇ, ਤੇ ਉੱਥੇ ਵੀ ਕਮਾਲ, ਮਤਲਬ ਆਪਾਂ ਰਿਸਪੈਕਟ ਦਿੰਦੇ ਹਾਂ ਹਰੇਕ ਹੈ ਨਾ, ਕੋਈ ਫਿਲਮ ਹੈ, ਕੋਈ ਐਕਟਰ ਹੈ, ਕੁਛ ਵੀ, ਤੇ ਇੱਥੇ I think ਉਹ ਚੀਜ਼ ਡਬਲ ਹੋ ਜਾਂਦੀ ਆ ਕੇ। ਜੀ
ਅੱਛਾ, ਮਤਲਬ ਉੱਥੇ ਥੋੜਾ ਜਿਹਾ ਉਹ ਕਰਾਊਡ ਫੁੱਲ ਹੁੰਦਾ ਉੱਥੇ ਵੀ।
ਜੀ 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 ਬਿਲਕੁਲ ਬਿਲਕੁਲ, ਉੱਥੇ ਵੀ ਕਰਾਊਡ ਫਿਲਮ ਪ੍ਰਿੰਸ ਭਾਈ ਦੀ ਤਾਂ ਕਰਾਊਡ ਫੁੱਲ ਹੀ ਹੁੰਦਾ ਵਾ ਹਮੇਸ਼ਾ।
ਤੁਸੀਂ ਵੀ ਬਾਹਰ ਤੋਂ ਆਏ ਜੀ?
ਨਹੀਂ, ਮੈਂ ਇੱਥੋਂ ਹੀ ਹਾਂ ਜੀ।
ਆਜੋ, ਤੁਰ ਤੁਰ ਤੇ ਗੱਲ ਕਰਦੇ ਹਾਂ।
ਉਹ ਹਾਂਜੀ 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 ਬਿਲਕੁਲ ਬਿਲਕੁਲ। ਅਤੇ ਮੈਂ ਇਸ ਫਿਲਮ ਦੇ ਵਿੱਚ ਬਤੌਰ ਆਰਟਿਸਟ ਕੰਮ ਕੀਤਾ ਹੈਗਾ ਪ- ਪੰਮੇ ਬਾਈ ਨਾਲ, ਅ, ਪ੍ਰਿੰਸ ਬਾਈ ਨਾਲ, ਅਤੇ ਔਰ ਬਹੁਤ ਵਧੀਆ ਫਿਲਮ ਉਹਨਾਂ ਨਾਲ ਰਹਿ ਕੇ ਕੰਮ ਕਰਨ ਦਾ ਉਹਨਾਂ ਦੇ ਨਾਲ ਮੈਨੂੰ ਬਹੁਤ ਵਧੀਆ ਤਜਰਬਾ ਹੋਇਆ ਵਾ ਅਤੇ ਬਹੁਤ ਵਧੀਆ ਗੁੱਡ ਫੀਲ ਕੀਤਾ ਜੀ।
ਜੀ ਜੀ, ਮਤਲਬ ਫੈਮਿਲੀ ਮੂਵੀ ਹੈ।
Thank you. ਹਾਂਜੀ, ਸਾਰਾ ਕੁਛ ਹੀ ਆ ਗਿਆ ਇਹਦੇ ਵਿੱਚ। ਮੈਂ ਪੰਮੇ ਬਾਈ ਨੂੰ ਰੋਮਾਂਸ ਦੇ ਵਿੱਚ ਉਹਨਾਂ ਨੂੰ ਦੇਖਿਆ ਹੈਗਾ ਵਾ, ਐਕਸ਼ਨ ਦੇ ਦੇਖਿਆ, ਕਾਮੇਡੀ ਦੇ ਵਿੱਚ ਦੇਖਿਆ ਹੈਗਾ ਵਾ, ਅਤੇ ਸਭ ਤੋਂ ਵੱਡੀ ਗੱਲ ਆ ਵੀ ਉਹ ਇਨਸਾਨ ਬਹੁਤ ਵਧੀਆ ਵਾ ਜੀ। ਜੀ, thank you, thank you.
ਅੱਛਾ, thank you so much.
Sorry film story ਵਧੀਆ ਵੀਰੇ, ਸਟੋਰੀ ਵਗੈਰਾ ਸਾਰਾ ਨਵੀਂ ਹੈ ਜੀ।
ਅੱਛਾ, ਨਵੀਂ ਚੀਜ਼ ਹੈ, ਮਤਲਬ ਫੈਮਿਲੀ ਮੂਵੀ ਹੈ।
ਹਾਂਜੀ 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 ਬਿਲਕੁਲ ਭਾਜੀ, ਵਧੀਆ ਮੂਵੀ।
ਕਿੰਨੇ ਨੰਬਰ ਦੇਣਾ ਚਾਹੋਗੇ ਫਿਰ?
ਫਾਈਵ ਆਊਟ ਆਫ ਫਾਈਵ ਹੈ ਭਾਜੀ, ਵਧੀਆ, ਮੈਨੂੰ ਤਾਂ ਬਹੁਤ ਵਧੀਆ। Thank you.